ਕੋਹੇ ਨੂਰ ਹੀਰੇ ਤੋਂ ਬਾਅਦ ਜੇ ਕਿਸੇ ਇਨਸਾਨ ਦੀ ਗੱਲ ਕਰਾਂ ਨਾ ਮੈਂ ਆਪਣੀ ਜ਼ਿੰਦਗੀ 'ਚ, ਤੇ ਉਹ ਆ ਬਿੱਲਾ ਗਿੱਲ ਦੀਨੇ ਵਾਲੀਆ, ਫੋਰ ਬਾਏ ਫੋਰ ਕਬੱਡੀ ਪ੍ਰਮੋਟਰ, ਸਾਡੇ ਮਾਝੇ ਦੀ ਸ਼ਾਨ। ਇੱਕ ਤੇ ਹੜ੍ਹ ਪਾਣੀ ਵਾਲਾ ਆਉਂਦਾ ਨਾ, ਇਹ ਉਹ ਹੜ੍ਹ ਲਿਆਂਦਾ ਵਾ ਕਬੱਡੀ ਦਾ, ਉਹ ਆਸ਼ਿਕ ਆ ਕਿ ਜਿੰਨੇ ਗੱਡੀਆਂ, ਕਾਰਾਂ, ਮੋਟਰਸਾਈਕਲ ਵੱਡੇ ਵੱਡੇ ਇਨਾਮਾਂ ਦੇ ਨਾਲ ਨਵਾਜਿਆ ਕਬੱਡੀ ਦੇ ਪਲੇਅਰਾਂ ਨੂੰ। ਕਹਿੰਦੇ ਆ ਵੀ ਪੰਜਾਬ ਦੀ ਧਰਤੀ ਅਨੰਦਪੁਰ ਸਾਹਿਬ ਦਸਵਾਂ ਹੋਲਾ ਮਹੱਲਾ ਆ ਗਿਆ ਜੀ। ਤੇਰਾਂ ਤੇ ਚੌਦਾਂ ਮਾਰਚ ਨੂੰ ਕਬੱਡੀ ਦੇ ਕੱਪ ਕਰਾਏ ਜਾ ਰਹੇ ਆ। ਉਸ ਕੱਪ ਦੇ ਵਿੱਚ ਬਿੱਲੇ ਗਿੱਲ ਦੀਨੇ ਵਾਲੀਏ ਵੱਲੋਂ ਹਾਰਲੇ ਮੋਟਰਸਾਈਕਲ ਦਿੱਤਾ ਜਾ ਰਿਹਾ ਬਾਬਿਓ, ਹਾਰਲੇ ਮੋਟਰਸਾਈਕਲ। ਤੇਰਾਂ ਚੌਦਾਂ ਮਾਰਚ ਨੂੰ ਮੈਚ ਆ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਅਨੰਦਪੁਰ ਸਾਹਿਬ ਵਿਖੇ। ਪਹਿਲਾ ਇਨਾਮ ਪੰਜ ਲੱਖ, ਦੂਜਾ ਇਨਾਮ ਤਿੰਨ ਲੱਖ, ਸੈਮੀ ਫਾਈਨਲ 'ਚ ਲੱਖ ਲੱਖ ਦੋ ਟੀਮਾਂ ਨੂੰ। ਬਾਈ ਮੈਂ ਕਹਿੰਦਾ ਵੀ ਕਿਆ ਬਾਤਾਂ ਬਿੱਲੇ ਬਾਈ, ਜੀਂਦਾ ਵਸਦਾ ਰਹੋ। ਇਹ ਹੁੰਦੇ ਛੀਣੀਆਂ ਮਾਵਾਂ ਦੇ ਸ਼ੇਰ ਪੁੱਤ ਤੇ ਇਹ ਹੁੰਦੇ ਕਬੱਡੀ ਦੇ ਆਸ਼ਿਕ। ਇਹਨਾਂ ਪ੍ਰਮੋਟਰਾਂ ਕਰਕੇ ਵਾਹਣਾਂ ਢੇਮਾਂ ਵਿੱਚ ਖੇਡੀ ਜਾਣ ਵਾਲੀ ਕਬੱਡੀ ਅੱਜ ਅਮਰੀਕਾ, ਕੈਨੇਡਾ, ਇੰਗਲੈਂਡ ਤੇ ਵੱਡੇ ਵੱਡੇ ਮੁਲਕਾਂ 'ਚ ਖੇਡੀ ਜਾਂਦੀ ਆ। ਪਹਿਲਾਂ ਸਮਿਆਂ ਦੇ ਵਿੱਚ ਬਾਬਿਓ ਕੌਲੀਆਂ, ਭਾਂਡਿਆਂ, ਘਿਓ ਦਿਆਂ ਪੀਪਿਆਂ, ਨਿੱਕੇ ਨਿੱਕੇ ਇਨਾਮਾਂ ਦੇ ਨਾਲ ਪਲੇਅਰਾਂ ਨੂੰ ਨਵਾਜਿਆ ਜਾਂਦਾ ਸੀਗਾ। ਇਸ ਟਾਈਮ ਆ ਸ਼ਾਹਰੁਖ ਖਾਨ, ਸਲਮਾਨ ਖਾਨ ਤੇ ਕੀ ਅਕਸ਼ੇ ਕੁਮਾਰ ਹੋਣੀ ਆ, ਕਬੱਡੀ ਸਭ ਨੂੰ ਪਿੱਛੇ ਛੱਡ ਗਈ ਆ। ਨਾਲੇ ਬਾਬਿਓ ਅਨੰਦਪੁਰ ਸਾਹਿਬ ਦਾ ਤੁਸੀਂ ਹੋਲਾ ਮਹੱਲਾ ਦੇਖੋ ਤੇ ਨਾਲੇ ਕਬੱਡੀ ਦੇ ਆਨੰਦ ਮਾਣੋ। ਤੇ ਜੇ ਕੋਈ ਜਾ ਕੇ ਕਵੇ ਕਿ ਬਿੱਲੇ ਬਾਈ ਤੇਰੀ ਵੀਡੀਓ ਵੇਖ ਕੇ ਚਾਚੇ ਨੇ ਪਾਈ ਮਿਲਣ ਲੱਗੇ ਆ ਨਾ, ਤੇ ਬਾਈ ਦਿਲ ਖੁਸ਼ ਹੋ ਜਾਊਗਾ ਵੀ ਵਾਕਿਆ ਹੀ ਇਹੋ ਜਿਹਾ ਰੂਹਾਂ ਦਾ ਪਿਆਰ ਆ ਤੁਹਾਡਾ। ਜੀਂਦੇ ਵਸਦੇ ਰਹੋ।